ਪੰਜਾਬ ਦੇ ਵਿੱਚ ਇੱਕ ਨਵਾਂ ਵਿਵਾਦ ਖੜ੍ਹਾ ਹੋ ਗਿਆ। ਹਾਲਾਂਕਿ ਇਹ ਵਿਵਾਦ ਪਹਿਲਾਂ ਵੀ ਉੱਠਦਾ ਰਿਹਾ ਹੈਗਾ ਸਮੇਂ-ਸਮੇਂ ਦੇ ਉੱਤੇ, ਪੰਜਾਬੀ ਵਰਸਸ ਬਿਹਾਰੀ। ਇਹ ਵਿਵਾਦ ਇੱਕ ਹੁਸ਼ਿਆਰਪੁਰ ਦੀ ਘਟਨਾ ਤੋਂ ਹੋਇਆ। ਇੱਕ ਸ਼ਖਸ ਵੱਲੋਂ, ਜਿਹੜਾ ਪ੍ਰਵਾਸੀ ਵੱਲੋਂ ਇੱਕ ਮਾਸੂਮ ਬੱਚੇ ਨੂੰ ਮਾਰਿਆ ਗਿਆ, ਉਹਦੇ ਕਰਕੇ ਲੋਕ ਬੜੇ ਗੁੱਸੇ ਦੇ ਵਿੱਚ ਹੈਗੇ ਨੇ। ਹੱਲ ਕੀ ਹੈ ਕਿ ਇਹ ਜਿਹੜਾ ਪ੍ਰਵਾਸ ਹੈ, ਪ੍ਰਵਾਸ ਤਾਂ ਸਾਰੇ ਕਰਦੇ ਨੇ, ਪਰ ਇਹ ਜਿਹੜਾ ਪ੍ਰਵਾਸ ਕਰਕੇ ਜਿਹੜੇ ਪੰਜਾਬੀ ਦੁਖੀ ਹੋਏ ਨੇ, ਕਿ ਪੰਜਾਬੀਆਂ ਦਾ ਦੁਖੀ ਹੋਣਾ ਸੱਚੀ ਹੈ ਜਾਂ ਸਰਕਾਰਾਂ ਦੀ ਗਲਤੀ ਹੈ, ਪੰਜਾਬੀਆਂ ਦੀ ਗਲਤੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇੱਕ ਬੰਦਾ ਗੰਦਾ ਨਿਕਲ ਸਕਦਾ, ਇੱਕ ਬੰਦਾ ਮਾੜਾ ਹੋ ਸਕਦਾ, ਸਾਰਾ ਭਾਈਚਾਰਾ ਨਹੀਂ ਮਾੜਾ ਹੋ ਸਕਦਾ। ਪਰ ਇੰਡੀਆ ਵਾ, ਇੱਥੇ ਲੋਕ ਵੰਨਗੀਆਂ ਨੇ, ਵੱਖ-ਵੱਖ ਜਾਤਾਂ ਨੇ, ਵੱਖ-ਵੱਖ ਧਰਮ ਨੇ, ਵੱਖ-ਵੱਖ ਫਿਰਕੇ ਨੇ, ਵੱਖ-ਵੱਖ ਭਾਈਚਾਰੇ ਨੇ, ਫਿਰ ਉਹਦੇ 'ਚ ਸਿਆਸੀ ਖੇਡਾਂ ਵੀ ਹੁੰਦੀਆਂ ਨੇ। ਇਸ ਕਰਕੇ ਸਾਡਾ ਪੰਜਾਬੀ ਭਾਈਚਾਰਾ ਹਰ ਮੁਲਕ ਦੇ ਵਿੱਚ ਜਾ ਕੇ ਵਸਿਆ ਹੈਗਾ ਵਾ। ਉਹ ਉੱਥੋਂ ਦੇ ਕਾਨੂੰਨ ਜੇ ਤੋੜਨਗੇ, ਜਿੱਦਾਂ ਕੈਨੇਡਾ ਦੇ ਵਿੱਚ ਪੰਜਾਬੀ ਗੈਂਗਸਟਰ ਨੇ ਜਾਂ ਪੰਜਾਬੀ ਕਾਰ ਚੋਰ ਪਿੱਛੇ ਜਿਹੇ ਫੜੇ ਗਏ, ਉਹ ਜਿਹੜਾ ਉੱਥੇ ਕੈਨੇਡਾ ਦੇ ਵਿੱਚ ਪੰਜਾਬੀ ਵੱਸਦੇ ਨੇ ਸਾਰੇ, ਉਹ ਕਿਤੇ ਸਾਰੇ ਕਾਰ ਚੋਰ, ਸਾਰੇ ਡਰੱਗੀ ਜਾਂ ਸਾਰੇ ਗੈਂਗਸਟਰ ਨਹੀਂ ਹੋ ਸਕਦੇ। ਹੁਣ ਇੱਥੇ ਉਹ ਜਿਹੜਾ ਕਾਤਲ ਆ, ਜਿਹਨੇ ਬੱਚੇ ਦੇ ਨਾਲ ਬਹੁਤ ਹੀ ਮਾੜੀ ਘਟਨਾ, ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਥੱਲੇ ਤੇ ਹੋਣੀ ਨਹੀਂ ਚਾਹੀਦੀ ਹੈਗੀ। ਉਹਦੇ ਨਾਲ ਜਿਹੜੇ ਬਾਕੀ ਭਾਈਚਾਰਾ ਨਹੀਂ ਬਦਮਾਸ਼ ਜਾਂ ਗੈਂਗਸਟਰ ਜਾਂ ਮਾੜਾ ਹੋ ਸਕਦਾ ਨਾ, ਉਹ ਵੀ ਇੱਥੇ ਰੁਜ਼ਗਾਰ ਵਾਸਤੇ ਹੈ। ਪੰਜਾਬੀਆਂ ਨੇ ਮੌਕੇ ਦਿੱਤੇ ਨੇ, ਉਹਨਾਂ ਨੇ ਮੌਕੇ ਸਾਂਭੇ ਹੈਗੇ ਨੇ। ਅਸੀਂ ਮੌਕੇ ਖੁੰਝਾਏ ਨੇ, ਉਹਨਾਂ ਮੌਕੇ ਤਲਾਸ਼ੇ ਨੇ। ਹੁਣ ਚਾਹੇ ਯੂਪੀ ਤੋਂ ਲੋਕ ਆ ਕੇ ਇੱਥੇ ਕੰਮ ਕਰ ਰਹੇ ਨੇ, ਚਾਹੇ ਬਿਹਾਰ ਤੋਂ ਆ ਕੇ ਕੰਮ ਕਰ ਰਹੇ ਨੇ, ਚਾਹੇ ਉੱਤਰਾਖੰਡ ਤੋਂ ਆ ਕੇ ਕੰਮ ਕਰ ਰਹੇ ਨੇ, ਕਰਦੇ ਤੇ ਮਿਹਨਤ ਹੀ ਆ ਨਾ। ਦੁਕਾਨ ਰੇਹੜੀਆਂ ਲਾਉਂਦੇ ਨੇ, ਮਜ਼ਦੂਰੀ ਕਰਦੇ ਨੇ, ਕਾਰਪੈਂਟਰ ਨੇ, ਰਾਜ ਮਿਸਤਰੀ ਨੇ, ਇੱਦਾਂ ਦੇ ਲੋਕੀ ਪੈਸੇ ਨਹੀਂ ਦੇ ਰਹੇ। ਜੇ ਕਿਸੇ ਜ਼ਿਮੀਂਦਾਰ ਦੇ ਨਾਲ ਲੱਗੇ ਨੇ ਤੇ ਚਾਰ ਰੋਟੀਆਂ ਜਿਹਨੂੰ ਖਾਣ ਨੂੰ ਮਿਲਦੀਆਂ ਹੈਗੀਆਂ ਤੇ ਸਾਰੀ ਦਿਹਾੜੀ ਉਹ ਪੈਲੀਆਂ ਦੇ ਵਿੱਚ ਵੀ ਰਹਿੰਦਾ, ਘਰ ਦੇ ਕੰਮ ਵੀ ਕਰਦਾ ਹੈਗਾ ਨਾ। ਇਸ ਕਰਕੇ ਅਸੀਂ ਆਪਣੇ ਕੰਮ ਲੋਕਾਂ ਨੇ ਛੱਡ ਦਿੱਤੇ ਹੈਗੇ, ਉਹਨਾਂ ਨੇ ਮੌਕੇ ਲੱਭ ਲਏ ਹੈਗੇ। ਹੁਣ ਸਾਨੂੰ ਇੱਥੇ ਇਹ ਵਾਲੇ ਕੰਮ ਪਸੰਦ ਨਹੀਂ ਕਿ ਫਲਾਨਾ ਯਾਰ ਮੁੰਡਾ ਯਾਰ ਉਹ ਇੱਥੇ ਦਿਹਾੜੀਆਂ ਕਰਦਾ ਜਾਂ ਸਬਜ਼ੀ ਵੇਚਦਾ ਜਾਂ ਰੇਹੜੀ ਲਾਉਂਦਾ ਹੈਗਾ। ਸਾਨੂੰ ਇਹ ਚੀਜ਼ਾਂ ਛੱਡਣੀਆਂ ਪੈਣਗੀਆਂ। ਅਸੀਂ ਬਾਹਰ ਜਾ ਕੇ ਵੀ ਤੇ ਬੇਰ ਤੋੜਦੇ ਹੀ ਹਾਂ, ਜਾਂ ਬਾਹਰ ਜਾ ਕੇ ਵੀ ਏਅਰਪੋਰਟਾਂ 'ਤੇ ਸਫਾਈ ਕਰਦੇ ਹਾਂ ਜਾਂ ਸ਼ੋਅਰੂਮਾਂ ਦੇ ਵਿੱਚ ਸਫਾਈ ਕਰਦੇ ਹਾਂ। ਚਲੋ ਅਸੀਂ ਕਹਿੰਦੇ ਇੱਥੇ ਨਹੀਂ ਸਫਾਈ ਕਰੋ, ਪਰ ਇੱਥੇ ਹੋਰ ਵੀ ਬਹੁਤ ਸਾਰੇ ਕੰਮ ਹੈਗੇ ਨੇ, ਉਹ ਨਹੀਂ ਕਰਨਾ ਚਾਹੀਦਾ। ਹੁਣ ਉਹਨਾਂ ਨੇ ਮੌਕੇ ਸਾਂਭ ਲਏ ਨੇ। ਸਾਨੂੰ ਉਹਦੇ 'ਚ ਜਿਹੜਾ ਮੁੰਡੇ ਦਾ ਦਰਦ ਹੈਗਾ, ਬੱਚੇ ਦਾ ਦਰਦ ਹੈਗਾ, ਉਹਦੇ ਪਿੱਛੇ ਸਾਡਾ ਅਸਲੀ ਦਰਦ ਇਹ ਵੀ ਆ ਕਿ ਇਹ ਇੱਥੇ ਆਏ ਨੇ ਤੇ ਇਹਨਾਂ ਨੇ ਸਾਡੇ ਕੰਮ ਜਿਹੜੇ ਨੇ ਸਾਂਭ ਲਏ ਨੇ, ਅਸੀਂ ਉਹਨਾਂ ਨੂੰ ਮੌਕਾ ਦਿੱਤਾ। ਤੁਸੀਂ ਜੇ ਬਰਾਬਰ ਦੀਆਂ ਲਾਓ ਰੇਹੜੀਆਂ, ਤੁਸੀਂ ਜੇ ਸਬਜ਼ੀ ਉੱਥੇ ਚਾਰ ਰੇਹੜੀਆਂ, ਤੁਸੀਂ ਪੰਜਵੀਂ ਰੇਹੜੀ ਲਾ ਸਕਦੇ। ਜੇ ਉਹ ਮੋਮੋਜ ਕੀ ਸਪਰਿੰਗ ਰੋਲ ਜਾਂ ਹੋਰ ਉਹ ਵੇਚਦੇ ਫਾਸਟ ਫੂਡ ਦੇ, ਤੁਸੀਂ ਵੀ ਲਾ ਸਕਦੇ ਹੋ। ਜੇ ਉਹ ਰੋਜ਼ ਦਾ 1000 ਰੁਪਈਆ ਕਮਾ ਕੇ ਲੈ ਕੇ ਜਾਂਦੇ, ਤੁਸੀਂ ਵੀ 1000 ਰੁਪਈਆ ਕਮਾ ਕੇ ਸਕਦੇ।
ਉਹਨਾਂ ਦੀ ਗੱਡੀ ਦੇ ਅੱਗੇ, ਆਪਾਂ ਉਹਨਾਂ ਦੀ ਰੇਹੜੀ ਦੇ ਅੱਗੇ ਗੱਡੀ ਲਾ ਕੇ, ਗੱਡੀ ਦੇ ਵਿੱਚ ਏਸੀ ਛੱਡ ਕੇ, ਓਡੀ ਦੇ ਵਿੱਚ ਬਹਿ ਕੇ ਅਸੀਂ ਮੋਮੋ, ਸਪਰਿੰਗ ਰੋਲ ਸਾਰੇ ਛਕੀ ਦੇ ਨੇ ਜੀ।
ਚਲੋ ਸਾਰੇ ਰੇਹੜੀਆਂ ਵੀ ਨਹੀਂ ਲਾ ਸਕਦੇ, ਚਲੋ ਜਿਹਨੂੰ ਪਰਮਾਤਮਾ ਨੇ ਚਾਰ ਪੈਸੇ ਦਿੱਤੇ ਜਾਂ ਚਾਰ ਛਿੱਲੇ ਦਿੱਤੇ, ਉਹ ਖਾਵੇ ਜਿੱਥੇ ਮਰਜ਼ੀ ਖਾਵੇ। ਪਰ ਜਿਹੜਾ ਬੰਦਾ ਬੇਰੁਜ਼ਗਾਰ ਆ, ਉਹਨੂੰ ਮੌਕੇ ਲੱਭਣੇ ਚਾਹੀਦੇ ਹੈਗੇ ਨਾ, ਉਹ ਨਹੀਂ ਆ। ਪਿੰਡਾਂ ਦੇ ਵਿੱਚ ਬੰਦੇ ਇਹ ਯੂਪੀ ਬਿਹਾਰ ਤੋਂ ਆ ਕੇ ਪ੍ਰਵਾਸੀ ਭਰਾ ਰੇਹੜੀਆਂ ਲਾ ਕੇ ਸਬਜ਼ੀਆਂ ਜਾਂ ਹੋਰ ਵੇਚਦੇ ਨੇ। ਪਿੰਡ ਦਾ ਬੰਦਾ ਹੀ ਕਿਉਂ ਨਹੀਂ ਪਿੰਡ ਚੋਂ ਲਿਆ ਕੇ ਸਬਜ਼ੀ ਵੇਚ ਸਕਦਾ ਹੈਗਾ ਨਾ?
ਬਹੁਤ ਸਾਰੇ ਮੁੰਡੇ ਕਰਕੇ ਉਹਨੂੰ ਤੇ ਸਗੋਂ ਫਿਰਨ ਦੀ ਲੋੜ ਵੀ ਨਹੀਂ ਹੈਗੀ, ਉਹ ਤੇ ਆਪਣੇ ਘਰ ਦੇ ਬਾਹਰ ਵੀ ਸਬਜ਼ੀ ਦੀ ਰੇਹੜੀ ਲਾ ਸਕਦਾ ਹੈਗਾ ਔਰ ਪੂਰੇ ਪਿੰਡ ਨੂੰ ਪਤਾ ਲੱਗ ਜਾਂਦਾ ਹੈਗਾ ਕਿ ਹਾਂ ਫਲਾਣਾ ਬੰਦਾ ਲਾ ਕੇ ਬੈਠਾ ਹੈਗਾ। ਉਹ ਤੁਹਾਨੂੰ ਆਪ ਇਹ ਮੌਕੇ ਜਿਹੜੇ ਨੇ ਉਹ ਲੱਭਣੇ ਪੈਣੇ ਹੈਗੇ, ਨਹੀਂ ਤੇ ਇਹ ਪ੍ਰੋਬਲਮ ਬਣੇਗੀ। ਔਰ ਇਹ ਪੂਰੇ ਵਰਲਡ ਵਾਈਡ ਫਨੋਮਨਾ ਹੋ ਗਿਆ। ਤੁਸੀਂ ਦੇਖੋ ਆਸਟ੍ਰੇਲੀਆ ਦੇ ਵਿੱਚ ਜਿਹੜੇ ਨਾਨ ਆਸਟ੍ਰੇਲੀਆ ਨੇ ਉਹਨਾਂ ਦੇ ਖਿਲਾਫ ਪ੍ਰੋਟੈਸਟ ਹੋ ਰਹੇ ਨੇ। ਲੰਡਨ ਦੀਆਂ ਗਲੀਆਂ ਦੇ ਵਿੱਚ ਜਿਹੜੇ ਨਾਨ ਗੋਰੇ ਨੇ, ਗੈਰ ਗੋਰੇ ਨੇ, ਮਤਲਬ ਗੈਰ ਬ੍ਰਿਟਿਸ਼ ਨੇ, ਉਹ ਪ੍ਰੋਟੈਸਟ ਕਰ ਰਹੇ ਨੇ। ਅਮਰੀਕਾ ਦੇ ਵਿੱਚ ਪ੍ਰੋਟੈਸਟ ਹੋ ਰਹੇ ਨੇ। ਮਹਾਰਾਸ਼ਟਰ ਦੇ ਹਰ ਮੁਲਕ ਦੇ ਵਿੱਚ, ਹਰ ਸਟੇਟ ਦੇ ਵਿੱਚ ਹੌਲੀ ਹੌਲੀ ਹੋਣੇ। ਇਹਦੇ ਲੈ ਕੇ ਸਰਕਾਰਾਂ ਨੂੰ ਕੋਈ ਨਾ ਕੋਈ ਪਾਲਿਸੀਆਂ ਬਣਾਉਣੀਆਂ ਪੈਣਗੀਆਂ। ਹੁਣ ਪੰਜਾਬੀ ਇਹ ਕਹਿੰਦੇ ਨੇ ਕਿ ਠੀਕ ਹੈ ਕੰਮ ਕਰਨ ਆਉਣ, ਔਰ ਇਹਨਾਂ ਤੋਂ ਬਗੈਰ ਪੰਜਾਬ ਦੇ ਗੁਜ਼ਾਰਾ ਵੀ ਨਹੀਂ, ਨਾ ਤੇ ਪੰਜਾਬ ਦੇ ਕਿਸਾਨਾਂ ਦਾ ਗੁਜ਼ਾਰਾ, ਨਾ ਸਾਡੇ ਪੰਜਾਬੀ ਵਪਾਰੀਆਂ ਦਾ ਗੁਜ਼ਾਰਾ, ਕਿਉਂਕਿ ਨਾ ਹੁਣ ਜਿਹੜੇ ਪੰਜਾਬੀ ਨੇ ਉਹ ਪੈਲੀਆਂ ਦੇ ਵਿੱਚ ਜਾ ਕੇ ਖੇਤਾਂ ਦੇ ਵਿੱਚ ਨੱਕੇ ਮੋੜਨਾ ਚਾਹੁੰਦੇ, ਨਾ ਉਹ ਕਿਸੇ ਜ਼ਿਮੀਂਦਾਰ ਦੇ ਨਾਲ ਕੰਮ ਕਰਨਾ ਚਾਹੁੰਦੇ, ਤੇ ਨਾ ਹੀ ਸਾਡੇ ਜਿਹੜੇ ਮੁੰਡੇ ਜਾ ਕੇ ਉਹ ਫੈਕਟਰੀਆਂ ਦੇ ਵਿੱਚ ਕੰਮ ਕਰਨਾ ਚਾਹੁੰਦੇ ਨੇ। ਕਿਸੇ ਨਾ ਕਿਸੇ ਨੂੰ ਤਾਂ ਲੋੜ ਹੈ ਨਾ, ਉਹ ਕਹਿੰਦਾ ਤੂੰ ਨਹੀਂ ਤੇ ਤੂੰ ਆ ਜਾ। ਦੂਜਾ ਸਾਡੇ ਪੰਜਾਬ ਦੇ ਵਿੱਚ ਲੋੜ ਵੀ ਕੀ ਹੈ ਕੰਮ ਕਰਨ ਦੀ ਨਾ, ਸਾਡੀ ਬਿਜਲੀ ਫ੍ਰੀ, ਸਾਡੀਆਂ ਬੱਸਾਂ ਫ੍ਰੀ, ਸਾਡਾ ਪਾਣੀ ਫ੍ਰੀ, ਸਾਡਾ ਆਟਾ ਦਾਲ ਫ੍ਰੀ। ਉਹ ਕਹਿੰਦੇ ਲੋੜ ਵੀ ਕੀ ਹੈਗੀ ਨਾ, ਅਸੀਂ ਤੇ ਜਿਹੜੇ ਕੰਮ ਮਿਹਨਤਕਸ਼ ਲੋਕ ਸੀ ਪੰਜਾਬੀ, ਅਸੀਂ ਤੇ ਹੁਣ ਮੰਗਤੇ ਬਣ ਗਏ, ਭਿਖਾਰੀ ਬਣ ਗਏ ਹੈਗੇ ਨੇ। ਸਾਨੂੰ ਲੋੜ ਕੀ ਹੈ? ਬਿਜਲੀ ਹਰ ਘਰ ਨੂੰ ਫ੍ਰੀ ਹੈ, ਪਾਣੀ ਫ੍ਰੀ, ਬੱਸਾਂ ਫ੍ਰੀ, ਸਭ ਕੁਝ ਤੇ ਫ੍ਰੀ ਹੈਗਾ। ਉਹ ਅਗਲੇ ਆ ਕੇ ਕੰਮ ਕਰੀ ਜਾ ਰਹੇ, ਉਹ ਸਾਨੂੰ ਉਹ ਵੀ ਦੁੱਖ ਦਾ। ਇਸ ਕਰਕੇ ਜਿਹੜਾ ਮੁੱਦਾ ਨਾ ਪੰਜਾਬੀ ਨਾਨ ਪੰਜਾਬੀ ਨਹੀਂ ਬਣਾਉਣਾ ਚਾਹੀਦਾ। ਹਾਲਾਂਕਿ CM ਸਾਹਿਬ ਨੇ ਕਿਹਾ ਕਿ ਨਹੀਂ ਹੋਣਾ ਚਾਹੀਦਾ ਗਾ। ਪਿੰਡਾਂ ਜਿਹੜੇ ਮਤੇ ਹੋਣੇ ਪਾਸ ਕਰਨੇ ਹੈਗੇ, ਕੋਈ ਚੱਜ ਦੇ ਕਰੋ, ਹੈ ਨਾ। ਇਹ ਨਹੀਂ ਹੈ ਕਿ ਤੁਸੀਂ ਪ੍ਰੋਟੈਸਟ ਦੇ ਵਿੱਚ ਤੌਰ 'ਤੇ ਕਰੋਗੇ, ਤੁਸੀਂ ਪ੍ਰੈਸ਼ਰ ਮਤੇ ਪਾਸ ਇਹ ਕਰੋ ਪੰਜਾਬ ਦੇ ਪੰਚਾਇਤਾਂ ਨੂੰ ਕਿ ਪੰਜਾਬ ਸਰਕਾਰ ਹਿਮਾਚਲ ਵਾਂਗੂ ਪਾਲਿਸੀ ਲਾਗੂ ਕਰੇ, ਉੱਤਰਾਖੰਡ ਵਾਂਗੂ ਪਾਲਿਸੀ ਲਾਗੂ ਕਰੇ, ਜੰਮੂ ਕਸ਼ਮੀਰ ਵਾਂਗੂ ਪਾਲਿਸੀ ਲਾਗੂ। ਮਤੇ ਇਹ ਪਾਸ ਕਰ ਕਰਕੇ ਮੁੱਖ ਮੰਤਰੀ bhagwant mann ਨੂੰ ਭੇਜਣ। ਮਤੇ ਇਹ ਨਾ ਪਾਉਣ ਕਿ ਅਸੀਂ ਪਿੰਡਾਂ ਦੇ ਵਿੱਚ ਇਹਨਾਂ ਨੂੰ ਨਹੀਂ ਵੜਨ ਦੇਣਾ ਹੈਗਾ, ਉਹਦੇ ਨਾਲ ਭਾਈਚਾਰਕ ਸਾਂਝ ਟੁੱਟਦੀ ਹੈ। ਮਤੇ ਇਹ ਕਹਿਣ ਕਿ ਜਿਵੇਂ ਉਹ ਜਿਹੜੀਆਂ ਪਾਲਿਸੀਆਂ ਬਣਾਈਆਂ ਨੇ ਦੂਜੇ ਸੂਬਿਆਂ ਨੇ, ਉਹ ਜਿਹੜੀਆਂ ਪਾਲਿਸੀਆਂ ਉਸ ਹਿਸਾਬ ਨਾਲ ਬਣਾਉਣੀਆਂ ਚਾਹੀਦੀਆਂ।
ਆਪਾਂ ਗੁਆਂਢੀ ਸੂਬੇ ਹਿਮਾਚਲ ਦੀ ਗੱਲ ਕਰ ਲਈਏ, ਪਰਵਾਣੂ ਤੋਂ ਸ਼ੁਰੂ ਹੋ ਜਾਓ, ਹਰਿਆਣਾ ਨਾਲ ਲੱਗਦਾ। ਜਿਵੇਂ ਵੀ ਹਰਿਆਣਾ ਤੋਂ ਤੁਸੀਂ ਹਿਮਾਚਲ ਦੇ ਵਿੱਚ ਐਂਟਰ ਕਰਦੇ ਹੋ, ਸ਼ਿਮਲੇ ਤੱਕ ਜਿੰਨੀਆਂ ਵੀ ਰੇਹੜੀਆਂ ਨੇ ਉਹ ਹਿਮਾਚਲੀ ਬੈਠੇ ਨੇ। ਜਿਹੜੀ ਉਹ ਜ਼ਮੀਨ ਹੈ ਉਹ ਜ਼ਿਆਦਾਤਰ ਪੰਚਾਇਤੀ ਹੁੰਦੀ ਹੈ। ਪੰਚਾਇਤ ਉਹ ਜਿਹੜੀ ਤੁਸੀਂ ਮੰਨ ਲਓ ਕੋਈ ਜਗ੍ਹਾ ਲੈਣੀ ਹੈ ਕਿਰਾਏ 'ਤੇ, ਪੰਚਾਇਤ 'ਚ ਮਤਾ ਪਊਗਾ ਅਤੇ ਤਾਂ ਤੁਹਾਨੂੰ ਉਹ ਜਗ੍ਹਾ ਮਿਲੇਗੀ, ਅਤੇ ਪੰਚਾਇਤ ਦਿੰਦੀ ਹੈ ਆਪਣੇ ਬੰਦਿਆਂ ਨੂੰ, ਕਿਉਂਕਿ ਉਹਨਾਂ ਦੇ ਬੰਦੇ ਕੰਮ ਕਰਨਾ ਚਾਹੁੰਦੇ ਨੇ, ਉਹ ਕਰ ਵੀ ਰਹੇ ਹੈਗੇ ਨੇ। ਮੈਗੀ ਜਿਹੜੀ 10 ਰੁਪਏ ਦੀ ਮੈਗੀ ਉਹ 100-100 ਰੁਪਏ 'ਚ ਵਿਕ ਰਹੀ ਹੈਗੀ ਹੈ।
ਚਲੋ ਪਹਾੜਾਂ ਦੇ ਵਿੱਚ ਟਰਾਂਸਪੋਰਟ ਦਾ ਖਰਚਾ ਪੈ ਜਾਂਦਾ ਹੈਗਾ, ਠੀਕ ਹੈ, ਖਾਣ ਵਾਲੇ ਨੇ ਖਾਣੇ ਕੀ, ਪਰ ਉਹੀ ਮੈਂ ਕਹਿ ਰਿਹਾ ਕਿ ਪਿੰਡਾਂ ਦੇ ਪੰਚਾਇਤ ਸਰਕਾਰ 'ਤੇ ਦਬਾਅ ਪਾਉਣ ਪੰਜਾਬ ਸਰਕਾਰ ਤੇ ਮਤੇ, ਪੰਜਾਬ ਦੇ ਵਿੱਚ 13,000 ਪੰਚਾਇਤਾਂ ਨੇ, ਜੇ ਪਿੰਡਾਂ ਦੇ ਲੋਕਾਂ ਨੇ ਮਤੇ ਪਾਸ ਕਰਨੇ ਹੈ ਤੇ ਪੰਚਾਇਤਾਂ ਮਤੇ ਪਾਸ ਕਰਕੇ ਮੁੱਖ ਮੰਤਰੀ ਦੇ ਘਰ ਸ਼ਿਕਾਇਤ, ਪੰਚਾਇਤਾਂ ਦੇ ਮਤੇ ਪਾਸ ਕਰ ਕਰਕੇ ਢੇਰ ਲਾ ਦੇਣ, ਚਾਹੇ ਉਹ ਸੰਗਰੂਰ ਕੋਠੀ ਭੇਜਣ, ਚਾਹੇ ਚੰਡੀਗੜ੍ਹ ਕੋਠੀ ਭੇਜਣ, ਕਿ ਪਿੰਡ ਦੇ ਪੰਚਾਇਤ ਕਹਿੰਦੇ ਕਿ ਇਹ ਪੋਲੀਟੀਕਲ ਪਾਰਟੀਆਂ ਏਜੰਡਾ ਬਣਾਉਣ, ਇਲੈਕਸ਼ਨ ਮੈਨੀਫੈਸਟੋ ਦੇ ਵਿੱਚ ਇੱਕ ਗਰੰਟੀ ਦੇਣ ਕਿ ਜਿਵੇਂ ਹਿਮਾਚਲ ਪ੍ਰਦੇਸ਼ ਨੇ, ਜੰਮੂ ਕਸ਼ਮੀਰ ਨੇ, ਉੱਤਰਾਖੰਡ ਨੇ, ਮਹਾਰਾਸ਼ਟਰ ਨੇ, ਹਰਿਆਣਾ ਨੇ ਪਾਲਿਸੀ ਬਣਾਈ, ਤੁਸੀਂ ਉੱਦਾਂ ਦੀ ਪਾਲਿਸੀ ਬਣਾਓ ਕਿ ਪਹਿਲੀ ਜਿਹੜੀ ਆ ਪਾਲਿਸੀ ਉਹ ਰੈਜ਼ੀਡੈਂਸ ਨਹੀਂ ਹੋਣੀ ਚਾਹੀਦੀ। ਰੈਜ਼ੀਡੈਂਸ 6 ਮਹੀਨੇ ਬਾਅਦ ਰਿਨਿਊ ਹੁੰਦਾ, ਡੋਮੋਸਾਈਲ ਜਿਹੜੀ ਹੈਗੀ ਆ ਉਹ ਪਾਲਿਸੀ ਲਾਗੂ ਹੋਣੀ ਚਾਹੀਦੀ ਹੈਗੀ ਆ। ਤੇ ਫਿਰ ਜਿਹੜਾ ਬੰਦਾ ਬਾਹਰੋਂ ਆ ਰਿਹਾ ਹੈਗਾ, ਉਹ ਸਾਨੂੰ ਇਹ ਸਿਆਸੀ ਲੀਡਰ ਕਹਿੰਦੇ ਵੋਟਰਾਂ ਦੀ ਝਾਕ, ਜੇ ਉਹ ਉੱਥੋਂ ਦਾ ਵੋਟਰ ਹੈ, ਉਹਨਾਂ ਦੀ ਵੋਟ, ਉਹਨਾਂ ਦਾ ਰਾਸ਼ਨ ਕਾਰਡ, ਉਹਨਾਂ ਦਾ ਆਧਾਰ ਕਾਰਡ ਬੰਦ ਕਰ ਦਿਓ, ਲੋਕਾਂ ਨੂੰ ਰੁਜ਼ਗਾਰ ਮਿਲਣਾ ਸ਼ੁਰੂ ਹੋਊਗਾ। ਜਿਵੇਂ ਹਿਮਾਚਲ ਪੰਚਾਇਤਾਂ ਇਹ ਨਾ ਕਿ ਸਿੱਧੀ ਲੜਾਈ ਨਾ ਕਰਨ ਉਹਨਾਂ ਦੇ ਨਾਲ, ਪ੍ਰਵਾਸੀ ਜਿਹੜੇ ਲੋਕ ਕੰਮ ਕਰਨ ਆਉਂਦੇ ਹੈਗੇ ਨੇ। ਇਸ ਟਾਈਮ 15 ਲੱਖ ਇੱਥੇ ਬੰਦੇ ਨੇ, ਸਿਰਫ ਯੂਪੀ ਬਿਹਾਰ ਵਾਲੇ ਨੇ, 7-8 ਲੱਖ ਮੁਸਲਮਾਨ ਭਾਈਚਾਰਾ ਬਿਹਾਰ ਔਰ ਯੂਪੀ ਚੋਂ ਆਇਆ ਤੇ ਸ਼ਿਫਟ ਹੋਇਆ ਹੈਗਾ, ਠੀਕ ਹੈ। ਉਹ ਉੱਥੇ ਮਾਹੌਲ ਉੱਦਾਂ ਦਾ ਹੀ ਇੱਥੇ ਆ ਗਏ, ਉੱਥੇ ਰੁਜ਼ਗਾਰ ਨਹੀਂ ਸੀ, ਇੱਥੇ ਆ ਗਏ। ਉਹ ਕਹਿੰਦੇ ਹੈਗੇ ਕਿ ਤੁਸੀਂ ਕੈਨੇਡਾ ਚਲੇ ਗਏ, ਅਸੀਂ ਪੰਜਾਬ ਆ ਗਏ, ਸਾਡੇ ਵਾਸਤੇ ਕੈਨੇਡਾ, ਉਹਨਾਂ ਵਾਸਤੇ ਪੰਜਾਬ ਕੈਨੇਡਾ। ਪਰ ਅਸੀਂ ਤਾਂ 25 ਲੱਖ ਰੁਪਈਆ ਲਾ ਕੇ ਜਾਂਦੇ ਨੇ, ਉਹਦੇ ਇੱਕ ਝੋਲਾ ਫੜ ਕੇ ਲੁਧਿਆਣੇ ਉਤਰਦੇ ਹੈਗੇ ਨੇ ਤੇ ਚਲੋ ਕੰਮ ਮਿਲ ਜਾਂਦਾ ਹੈਗਾ। ਉਹ ਪੰਜਾਬੀ ਦੇਖਣਾ ਔਰ ਪੰਜਾਬ ਗੌਰਮੈਂਟ ਨੂੰ ਵੀ ਚਾਹੀਦਾ ਹੈਗਾ ਇਹ ਸਿੱਧੀ ਲੜਾਈ ਨਹੀਂ ਲੜਨਾ। ਹੁਣ ਮੰਨ ਲਓ ਸਾਡਾ ਕੋਈ ਉੱਥੇ ਯੂਪੀ, ਬਿਹਾਰ ਜਾਂ ਮਹਾਰਾਸ਼ਟਰ ਕੋਈ ਸਰਦਾਰ ਆ, ਅਗਰ ਉੱਥੇ ਕੋਈ ਕਾਨੂੰਨ ਤੋੜਦਾ ਔਰ ਕੋਈ ਗੁਨਾਹ ਹੋ ਜਾਂਦਾ, ਫਿਰ ਲੋਕ ਉੱਥੋਂ ਵੀ ਕਹਿਣਗੇ, ਯੂਪੀ ਦੇ ਲੋਕ ਕਹਿਣਗੇ ਕਿ ਸਰਦਾਰਾਂ ਨੂੰ ਜਾਂ ਪੰਜਾਬੀਆਂ ਨੂੰ ਇੱਥੋਂ ਬਾਹਰ ਜਾਣਾ ਚਾਹੀਦਾ ਹੈਗਾ, ਜਾਂ ਬਿਹਾਰ ਵਾਲੇ ਕਹਿਣਗੇ। ਇਹਦੇ ਨਾਲ ਬੈਟਰ ਇਹ ਹੈ ਕਿ ਇਹ ਆਪਸੀ ਭਾਈਚਾਰਕ ਸਾਂਝ ਨਾ ਟੁੱਟੇ। ਉਹਦੇ 'ਚ ਇਹ ਹੈ ਕਿ ਸਰਕਾਰਾਂ ਨੂੰ ਕੋਈ ਠੋਸ ਪਾਲਿਸੀ ਬਣਾ ਦੇਣੀ ਚਾਹੀਦੀ ਆ ਕਿ ਜਿਵੇਂ ਹਿਮਾਚਲ 'ਚ ਕਦੀ ਰੌਲਾ ਨਹੀਂ ਪੈਂਦਾ, ਹੁਣ ਉੱਥੇ ਜਾ ਕੇ ਤੁਸੀਂ ਸਿਮ ਨਹੀਂ ਲੈ ਸਕਦੇ, ਪਤਾ ਕਾਨੂੰਨ ਆ। ਪੰਜਾਬ ਦੇ ਵਿੱਚ ਇਹਨਾਂ ਨੇ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਇੱਕ ਮਤਾ ਲਿਆਉਣ ਦੀ ਕੋਸ਼ਿਸ਼ ਕੀਤੀ ਸੀ, ਠੀਕ ਹੈ ਕਿ ਉਹ aam aadmi party ਨੇ ਨਹੀਂ ਉਸ ਤੇ ਗੱਲ ਕੀਤੀ, ਪਰ ਪੰਜਾਬ ਦੇ ਲੋਕਾਂ ਨੂੰ, ਸਰਪੰਚਾਂ ਨੂੰ ਜਾਂ ਜਿਹੜੀ ਇਹ ਮੂਵਮੈਂਟ ਬਣਾ ਰਹੇ ਨੇ, ਇਹ ਕਾਂਗਰਸ ਨੂੰ ਵੀ, ਬੀਜੇਪੀ ਨੂੰ ਵੀ, ਅਕਾਲੀ ਦਲ ਨੂੰ, ਸਾਰੀਆਂ ਪਾਰਟੀਆਂ ਨੂੰ ਵੀ ਕਹਿਣ ਕਿ ਜਿਹੜਾ ਤੁਹਾਡਾ ਚੋਣ ਘੋਸ਼ਣਾ ਪੱਤਰ ਹੈਗਾ, ਸਾਨੂੰ ਹੋਰ ਕੁਝ ਨਹੀਂ ਚਾਹੀਦਾ ਹੈਗਾ। ਜੇ ਤੁਸੀਂ ਪੰਜਾਬ ਦੇ ਲੋਕਾਂ ਨੂੰ ਚਾਹੁੰਦੇ ਹੋ ਕਿ ਇੱਥੇ ਪੰਜਾਬ, ਪੰਜਾਬੀ, ਪੰਜਾਬੀਅਤ ਬਚੀ ਜਾਵੇ ਔਰ ਰੁਜ਼ਗਾਰ ਪਹਿਲ ਹੋਵੇ, ਤੇ ਇੱਕੋ ਮੰਗ ਰੱਖ ਲਓ ਵੀ ਸਾਨੂੰ ਨਾ ਬਿਜਲੀ ਚਾਹੀਦੀ, ਨਾ ਪਾਣੀ ਚਾਹੀਦਾ, ਨਾ ਬੱਸਾਂ ਫ੍ਰੀ ਚਾਹੀਦੀਆਂ, ਨਾ 1100 ਰੁਪਈਆ ਚਾਹੀਦਾ ਹੈਗਾ। ਸਾਨੂੰ ਪੰਜਾਬ, ਪੰਜਾਬੀ, ਪੰਜਾਬੀਅਤ ਦੇ ਪਹਿਰੇਦਾਰ ਅਸੀਂ, ਸਾਡਾ ਰੁਜ਼ਗਾਰ ਇੱਥੇ ਯਕੀਨੀ ਹੋਵੇ। ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ ਆਦਿ ਸੂਬਿਆਂ ਦੀ ਤਰ੍ਹਾਂ ਇੱਥੇ ਪਾਲਿਸੀ ਬਣ ਜਾਏਗੀ ਤੇ ਸਾਰੀ ਜਿਹੜੀ ਸਮੱਸਿਆ ਉਹ ਖਤਮ ਹੋ ਜਾਏਗੀ।